ਲੋਕ ਸਭਾ ਹਲਕਾ Ludhiana ਦੇ ਜਿਹੜੀ VOTING ਸੀਗੀ, VOTING ਦਾ ਟਾਈਮ ਸੀਗਾ ਜਿਹੜਾ 7 ਤੋਂ 6 ਸੀਗਾ ਤੇ ਹੁਣ VOTING ਦਾ ਟਾਈਮ ਜਿਹੜਾ ਕੀ ਹੈ ਖਤਮ ਹੋ ਚੁੱਕਾ ਵੈ। ਜਿਹੜੇ ਕਿ ਵੋਟਰ ਸੀਗੇ ਆਪਣੀ ਆਪਣੀ ਵੋਟਾਂ ਪਾ ਕੇ ਜਿਹੜੀ ਆ ਜਾ ਚੁੱਕੇ ਨੇ। ਤਸਵੀਰਾਂ ਦਿਖਾ ਸਕਦੇ ਤੁਹਾਨੂੰ ਪੀਏਯੂ ਦੇ ਸਰਕਾਰੀ ਸਕੂਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ VOTING ਦਾ ਟਾਈਮ ਜਿਹੜਾ ਕੀ ਹੈ ਹੁਣ ਸਮਾਪਤ ਹੋ ਚੁੱਕਾ ਵੈ ਤੇ ਦੱਸਿਆ ਜਾ ਰਿਹਾ ਕਿ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਕੀ ਹੈ ਝੜਪ ਹੋਈ ਸੀਗੀ, ਨਿੱਕੀ ਨਿੱਕੀ ਛੋਟੀਆਂ ਛੋਟੀਆਂ ਜਿਹੜੀਆਂ ਲੜਾਈਆਂ ਹੋਈਆਂ ਸੀਗੀਆਂ। ਹੁਣ ਜਿਹੜਾ ਕੀ ਹੈ EVM ਮਸ਼ੀਨਾਂ ਨੂੰ ਜਿਹੜਾ ਕੀ ਹੈ ਸੀਲ ਕੀਤਾ ਜਾ ਰਿਹਾ ਤੇ ਵੱਖਰੇ ਵੱਖਰੇ ਥਾਵਾਂ ਤੇ ਉਹਨਾਂ ਨੂੰ ਸੈਂਟਰਾਂ ਤੇ ਪਹੁੰਚਾਇਆ ਜਾਏਗਾ ਤੇ ਹੁਣ ਆਉਣ ਵਾਲੇ ਸਮੇਂ 'ਚ ਇਹੀ ਦੇਖਣਾ ਹੋਏਗਾ ਕਿ 4 ਜੂਨ ਨੂੰ ਕੀ ਰਿਜ਼ਲਟ ਆਉਂਦਾ ਵਾ। VOTING ਟਾਈਮ ਜਿਹੜਾ ਸੀਗਾ 6 ਵਜੇ, ਸ਼ਾਮ ਦੇ 6 ਵਜੇ ਤੱਕ ਸੀਗਾ ਤੇ ਜਿਹੜਾ ਕੀ ਹੈ ਹੁਣ VOTING ਟਾਈਮ ਜਿਹੜਾ ਕਿ ਖਤਮ ਹੋ ਚੁੱਕਾ ਵਾ ਤੇ ਹੁਣ EVM ਮਸ਼ੀਨਾਂ ਨੂੰ ਜਿਹੜਾ ਕੀ ਹੈ ਸੀਲ ਕੀਤਾ ਜਾ ਰਿਹਾ। ਸੀਲ ਕਰਨ ਤੋਂ ਬਾਅਦ ਇਸ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਇਆ ਜਾਏਗਾ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜਾ ਪ੍ਰਸ਼ਾਸਨ ਹੈ ਇੱਥੇ ਦਾ EVM ਮਸ਼ੀਨਾਂ ਨੂੰ ਜਿਹੜਾ ਕੀ ਹੈ ਸੀਲ ਕਰਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰ ਤੁਸੀਂ ਦੇਖ ਰਹੇ ਹੋ, EVM ਮਸ਼ੀਨਾਂ ਜਿਹੜੀਆਂ ਸੀਲ ਕੀਤੀ ਜਾ ਰਹੀਆਂ ਨੇ। ਇਹ ਇਸ ਸੀਟ ਤੇ ਕੁੱਲ 17,58,614 ਲੋਕਾਂ ਨੇ VOTING ਕੀਤੀ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 4 ਜੂਨ ਨੂੰ ਰਿਜ਼ਲਟ ਹੈ ਤੇ ਹੁਣ ਰਿਜ਼ਲਟ ਦੇ ਹੀ ਪਤਾ ਲੱਗੇਗਾ ਕਿ ਇਸ ਲੋਕ ਸਭਾ ਤੋਂ ਕਿਹੜਾ ਉਮੀਦਵਾਰ ਜਿੱਤਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮ ਦੀ ਰਿਪੋਰਟ। ਧੰਨਵਾਦ।